ਨਮਸਕਾਰ ਦੋਸਤੋ, ਕੀ ਹਾਲ ਚਾਲ ਜੀ? I hope ਸਾਰੇ I hope ਸਾਰੇ ਠੀਕ ਹੀ ਹੋਣਗੇ। ਸੋ ਅੱਜ ਤੁਹਾਡੇ ਨਾਲ ਆਪਾਂ ਅੱਠ ਸਬਜ਼ੀਆਂ ਲੈ ਕੇ ਆਏ, ਅੱਠ ਸਬਜ਼ੀਆਂ। ਹੁਣ ਤੁਹਾਨੂੰ ਮੈਂ ਦੱਸਦਾ ਕਿਹੜੀ ਕਿਹੜੀ ਸਬਜ਼ੀ ਆਪਣੇ ਕੋਲ ਅਵੇਲੇਬਲ ਆ, ਅਵੇਲੇਬਲ ਜੋ ਵੀ ਕਹਿੰਦੇ ਨੇ। ਪਹਿਲੇ ਨੰਬਰ ਤੇ ਆਪਾਂ ਕੋਲ ਤੋਰੀਆਂ, ਇਹ ਹੈਗੀਆਂ ਘਰ ਦੀਆਂ, ਇਹ ਆਪਾਂ ਫਰੈਸ਼ ਤੋੜ ਕੇ ਲਿਆਂਦੀਆਂ, ਠੀਕ ਆ। ਦੂਜੇ ਨੰਬਰ ਤੇ ਭਿੰਡੀਆਂ, ਇਹ ਵੀ ਆਪਾਂ ਫਰੈਸ਼ ਲਿਆਂਦੀਆਂ, ਤੇ ਸ਼ਿਮਲਾ ਮਿਰਚਾਂ। ਤਿੰਨ ਸਬਜ਼ੀਆਂ ਆਪਣੇ ਘਰ ਦੀਆਂ ਆ, ਬੈਂਗਣੀ, ਛੋਟੀ ਬੈਂਗਣੀ, ਤੇ ਇੱਧਰ ਆਪਣੇ ਹੈਗੇ ਆ ਕਰੇਲੇ, ਮਿਰਚਾਂ, ਠੀਕ ਆ ਜੀ, ਟਮਾਟਰ, ਹਰੇ ਟਮਾਟਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੇ ਦੋ ਅੱਠ। ਆਪਣੇ ਕੋਲ ਅੱਠ ਸਬਜ਼ੀਆਂ ਅਵੇਲੇਬਲ ਆ, ਦੋ ਸਬਜ਼ੀਆਂ ਆ, ਠੀਕ ਆ ਜੀ। ਅੱਠ ਸਬਜ਼ੀਆਂ ਦੇ ਨਾਲ ਆਪਾਂ ਵਧੀਆ ਧਨੀਆ ਤੁਹਾਨੂੰ ਦਵਾਂਗੇ ਫ੍ਰੀ ਦੇ ਵਿੱਚ, ਆਫਰ ਚੌਵੀ ਘੰਟੇ ਵਿੱਚ ਜਿਹੜਾ ਆ ਗਿਆ ਧਨੀਆ ਦਾ ਫਾਇਦਾ ਲੈ ਜਾਓ। ਧਨੀਆ ਵੀ ਤਾਜ਼ਾ ਦੇਖੋ, ਫਰੈਸ਼। ਉਹ ਉੱਪਰ ਦੇ ਜਿੰਨੇ ਬਲੌਗ ਦੇਖਦੇ ਆ, ਆਜੋ ਸਬਜ਼ੀ ਲੈ ਜਾਓ, ਬਾਅਦ ਚੋਂ ਇੱਥੇ ਲੱਭਣਾ ਨਹੀਂ ਕੁਝ ਵੀ, ਪਹਿਲੇ ਦੱਸ ਦੇਵਾਂ ਮੈਂ। ਇਸ ਟਾਈਮ ਤੁਸੀਂ ਆਪਣਾ ਸਾਰਾ ਕਰੇਟ ਦੇਖ ਸਕਦੇ ਹੋ, ਫੁੱਲ ਬਟਾ ਫੁੱਲ ਪਏ ਆ। ਰੇਟ ਭੋਪਣ ਨਾਲੋਂ ਪੰਜ, ਸੱਤ, ਦਸ ਰੁਪਏ ਘੱਟ ਹੀ ਹੋਊਗਾ, ਉਸ ਤੋਂ ਵੱਧ ਹੋਊਗਾ ਤਾਂ ਸਾਰੀ ਸਬਜ਼ੀ ਫ੍ਰੀ 'ਚ ਲੈ ਜਾਓ। ਜ਼ਿਆਦਾ ਤਾਂ ਨਹੀਂ ਹੋ ਗਿਆ? ਨਹੀਂ ਨਹੀਂ, ਕੋਈ ਦਿੱਕਤ ਨਹੀਂ, ਟੈਨਸ਼ਨ ਲੈਣੀ ਮੇਰੇ ਹੁੰਦੇ। ਆ ਮਿਰਚਾਂ ਵਧੀਆ, ਲਾਲ ਮਿਰਚ, ਅ ਹਰੀਆਂ ਮਿਰਚਾਂ, ਠੀਕ ਆ ਜੀ। ਅੰਕਲ ਹੱਸਦਾ ਗਿਆ, ਅੰਕਲ ਲਵ you. ਆਹ ਦੇਖੋ ਜੀ, ਹਰੀਆਂ ਮਿਰਚਾਂ ਲਿਆਂਦੀਆਂ ਤੁਹਾਡੇ ਲਈ, ਤੇ ਇਹ ਵੀ ਤੁਹਾਨੂੰ ਇੱਕ ਆਫਰ ਲਾ ਦਿੰਦੇ, ਚਲੋ ਅੱਜ ਦੇ ਦਿਨ ਲਈ ਸਬਜ਼ੀ ਨਾਲ ਫ੍ਰੀ ਦਿੱਤੀਆਂ ਜਾਣਗੀਆਂ। ਧਨੀਆ ਤਾਂ ਦਿੰਦੇ ਦਿੰਦੇ ਫ੍ਰੀ ਜਾਂ ਇੱਕ ਮਿਰਚਾਂ, ਮੈਂ ਤੁਹਾਨੂੰ ਧਨੀਆ ਵੀ ਦਊਂਗਾ ਤੇ ਤੁਹਾਨੂੰ ਮੈਂ ਮਿਰਚਾਂ ਵੀ ਫ੍ਰੀ ਦਊਂਗਾ। ਆਓ ਵੀ ਆਓ, ਜਲਦੀ ਆਓ, ਆਫਰ ਦਾ ਲਾਭ ਉਠਾਓ। ਨਾਲ ਆਪਾਂ ਤੁਹਾਨੂੰ ਚਾਹ ਵੀ ਪਿਲਾਵਾਂਗੇ ਤੇ ਬਿਸਕੁਟ ਵੀ ਖਵਾਵਾਂਗੇ। ਹੋਰ ਦੱਸੋ ਕੀ ਚਾਹੀਦਾ? ਦਸ ਰੁਪਏ ਦਾ ਤੇ ਵੀ ਤੁਹਾਡਾ ਬਚਤ ਕਰਤੀ ਮੈਂ। ਪੰਜ ਰੁਪਏ ਦੇ ਬਿਸਕੁਟ, ਦਸ ਰੁਪਏ ਦੇ ਚਾਹ, ਪੰਦਰਾਂ ਰੁਪਏ ਦੀ ਬਚਤ ਕਰਤੀ। ਹੋਰ ਕੀ ਚਾਹੀਦਾ ਤੁਹਾਨੂੰ? ਸਬਜ਼ੀ ਚਾਹੀਦੀ? ਆਓ। ਕੀ ਚਾਹੀਦਾ? ਸਬਜ਼ੀ ਚਾਹੀਦੀ? ਆ ਜਾਓ। ਉਹ ਸੱਚ ਆਹ ਸਬਜ਼ੀ ਇੱਕ ਰਹੇਗੀ, ਗਿਆਰਾਂ ਸਬਜ਼ੀਆਂ ਮੇਰੇ ਕੋਲ। ਕੀ ਚਾਹੀਦਾ? ਸਬਜ਼ੀਆਂ ਚਾਹੀਦੀਆਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹੋਇਆ ਤੈਨੂੰ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਅੱਜ ਮਾਰਨਿੰਗ ਲਾਈ ਸੀਗੀ ਆਪਾਂ ਸਬਜ਼ੀ, ਕਿਉਂਕਿ ਦੋ ਦਿਨ ਹੋ ਗਏ ਸੀ ਆਪਾਂ ਮਾਰਨਿੰਗ ਸਬਜ਼ੀ ਨਹੀਂ ਸੀਗੇ ਲਾਉਂਦੇ ਹੈਗੇ, ਸ਼ਾਮ ਨੂੰ ਲੱਗਦੀ ਸੀਗੀ।
ਆਹ।
ਤੇ ਅੱਜ ਆਪਾਂ ਮਾਰਨਿੰਗ ਸਬਜ਼ੀ ਲਾਈ, ਸਵੇਰੇ ਮਤਲਬ ਲਾ ਲਈ ਸੀ ਤੜਕੇ ਹੀ, ਛੇ ਵਜੇ ਲਾਈ ਸੀ, ਛੇ ਵਜੇ ਲਾਈ ਸੀਗੀ ਸਬਜ਼ੀ।
ਹਾਂ।
ਤੇ ਹੁਣ ਆਪਾਂ ਬਾਹਰ ਕਿਉਂਕਿ ਧੁੱਪ ਬਹੁਤ ਆ ਚੁੱਕੀ ਹੈ, ਇਸ ਕਰਕੇ ਆਪਾਂ ਹੁਣ ਅੰਦਰ ਆ ਚੁੱਕੇ ਆ। ਹੁਣ ਮੰਮਾ ਲੱਗਿਆ ਰੋਟੀ ਬਣਾਉਣ, ਮੈਂ ਰਸੋਈ ਬਾਅਦ ਚੋਂ ਸਾਫ਼ ਕਰਨੀ ਆ। ਤੇ ਮੈਂ ਕਿਹਾ ਜਿੰਨਾ ਟਾਈਮ ਤੁਸੀਂ ਰੋਟੀ ਬਣਾਉਂਦੇ ਆ, ਕਿਉਂਕਿ ਮੈਂ ਬੈਠ ਕੇ ਭਾਂਡੇ ਮਾਂਜਦੀ ਹੁੰਦੀ ਆ, ਤੇ ਜਿੰਨਾ ਟਾਈਮ ਮੰਮਾ ਨੇ ਰੋਟੀ ਬਣਾਉਣੀ ਮੈਂ ਉਹਨਾਂ ਟਾਈਮ ਨੂੰ ਕਮਰਾ ਸਾਫ਼ ਕਰ ਲੈਣਾ ਆ, ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ।
ਨਾਲੇ ਫਿਰ ਗਰਮੀ ਵੀ ਬਹੁਤ ਨਾ ਅੰਦਰ ਲੱਗਦੀ।
ਤੇ ਬਸ ਮੰਮਾ ਕਰ ਲਵੇ ਹੁਣ ਰੋਟੀ ਪਾਣੀ ਦਾ ਤੇ ਮੈਂ ਕਰ ਲਵਾਂ ਕਮਰਾ ਸਾਫ਼। ਫਿਰ ਮੰਮਾ ਜਾਓ ਰੋਟੀ ਬਣ ਗਈ ਮੈਨੂੰ ਦੱਸ ਦਿਓ, ਫਿਰ ਮੁੜ ਕੇ ਮੈਂ ਬਾਅਦ ਵਿੱਚ ਆਪਣੀ ਰਸੋਈ ਸਾਫ਼ ਕਰਾਂਗੀ। ਤੇ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਆ, ਤਾਂ ਉੱਥੋਂ ਮੰਮਾ ਸਾਫ਼ ਸਫਾਈ ਕਰਕੇ ਹਟੇ।
ਸਾਡਾ ਜਿਹੜਾ ਮਨਵੀਰ ਆ, ਇਹ ਹਜੇ ਤੱਕ ਉੱਠਿਆ ਨਹੀਂ ਆ ਤੇ ਵਿਕਰਮ ਗਏ ਹੋਏ ਆ ਆਪਣੇ। ਪਹਿਲਾਂ ਸਵੇਰੇ ਉਹ ਗਏ ਸੀਗੇ ਮੰਡੀ, ਸਵੇਰੇ ਤਿੰਨ ਤਿੰਨ ਸਾਢੇ ਕੁ ਤਿੰਨ ਵਜੇ ਉੱਠ ਕੇ ਤੇ ਮੰਡੀ ਗਏ, ਮੰਡੀ ਤੋਂ ਆਏ ਤੇ ਮੰਡੀ ਤੋਂ ਆਣ ਕੇ ਫਿਰ ਉਹ ਚਲੇ ਗਏ ਜਿੱਧਰ ਸਾਡੇ ਆ ਦੇਖੋ ਸੁੱਤਾ ਨੋਨੀ ਕਾਕੇ ਛੋਨੀ। ਉੱਠੋ ਉੱਠੋ ਉੱਠੋ, ਪਾਪਾ ਬੋਂਦੇ, ਪਾਪਾ ਬੋਂਦੇ, ਜਾ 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 ਮੰਜਾ ਜਾ। ਨਹੀਂ ਨਹੀਂ, ਏਦਾਂ ਨਹੀਂ ਅੱਜ ਉੱਠਣਾ ਹੈਗਾ ਕਿਉਂਕਿ ਅਸੀਂ ਰਾਤ ਲੇਟ ਬਹੁਤ ਸੁੱਤੇ ਸੀਗੇ ਕਿ ਜਿੱਦਾਂ ਕਹਿ ਲਓ ਵੀ ਰਾਤ ਅਸੀਂ ਪਹਿਲਾਂ ਬਾਹਰ ਸੌਣਾ ਸੀਗਾ ਤੇ ਬਾਹਰ ਸਾਡੇ ਤੋਂ ਸੌ ਨਹੀਂ ਹੋਇਆ ਕਿਉਂਕਿ ਲਾਈਟ ਹੈ ਨਹੀਂ ਸੀਗੀ, ਲਾਈਟ ਵਾਰ-ਵਾਰ ਜਾਂਦੀ ਪਈ ਸੀਗੀ ਤੇ ਜਦੋਂ ਅਸੀਂ ਅੰਦਰ ਆ ਗਏ ਤਾਂ ਉਦੋਂ ਲਾਈਟ ਵੀ ਨਹੀਂ ਗਈ ਹੈਗੀ। ਤੇ ਰਾਤ ਇੰਨਾ ਕੁ ਜ਼ਿਆਦਾ ਮੱਛਰ ਵਗੈਰਾ ਸੀਗਾ, ਬਹੁਤ ਤੋੜ ਤੋੜ ਖਾਧਾ। ਤੇ ਫੇਰ ਅਸੀਂ ਕੂਲਰ ਵੀ ਨਹੀਂ ਲਾ ਸਕਦੇ ਹੈਗੇ ਜੇ ਲਾਈਟ ਨਾ ਗਈ ਹੋ, ਜੇ ਲਾਈਟ ਗਈ ਹੋਵੇ ਫਿਰ ਕੂਲਰ ਵੀ ਨਹੀਂ ਲੱਗਦਾ ਹੈਗਾ। ਇਸ ਕਰਕੇ ਹੁਣ ਆਪਾਂ ਮੈਂ ਕਮਰੇ ਦੀ ਸਾਫ਼ ਸਫਾਈ ਕਰਕੇ ਹੋ ਜਾਈਏ ਫ੍ਰੀ, ਤੇ ਕਿਉਂਕਿ ਦੁਪਹਿਰਾਂ ਹੋ ਜਾਂਦੀਆਂ ਹੈ, ਦੁਪਹਿਰਾਂ ਦਾ ਕਰਕੇ ਫਿਰ ਮੁੜ ਕੇ ਕੁਛ ਵੀ ਉੱਠਣ ਬੈਠਣ ਨੂੰ ਜੀਅ ਨਹੀਂ ਕਰਦਾ ਹੈਗਾ। ਤੇ ਮਨਵੀਰ ਸਾਡੇ ਨੇ ਵੀ ਥੋੜ੍ਹੇ ਟਾਈਮ ਤੱਕ ਉੱਠ ਜਾਣਾ, ਇਹਨੇ ਦੁਪਹਿਰਾਂ ਨੂੰ ਸੌਣ ਨਹੀਂ ਦੇਣਾ ਫਿਰ। ਇਸ ਕਰਕੇ ਮੈਂ ਕਿਹਾ ਵੀ ਕੰਮ ਫਟਾਫਟ ਲਬੇੜ ਕੇ ਤਾਂ ਫਿਰ ਮੈਂ ਵੀ ਸੌਂ ਜਾਵਾਂ ਥੋੜ੍ਹਾ ਟਾਈਮ, ਕਿਉਂਕਿ ਰਾਤ ਸਾਡੇ ਤੋਂ ਸਾਰੀ ਰਾਤ ਵੀ ਮਤਲਬ ਇੱਦਾਂ ਹੀ ਘੁੰਮਦੇ ਫਿਰਦਿਆਂ ਨਿਕਲ ਗਈ ਤੇ ਰਾਤ ਵੀ ਚੱਜ ਨਾਲ ਨਹੀਂ ਸੌਂ ਹੋਇਆ। ਵਿਕਰਮ ਵੀ ਵਿਚਾਰਾ ਤਿੰਨ ਵਜੇ ਗਿਆ ਸਵੇਰੇ ਉੱਠ ਕੇ। ਤੇ ਬਸ ਅਸੀਂ ਹੁਣ ਕੰਮ ਕਰ ਲਈਏ ਫਟਾਫਟ। ਮੰਮਾ ਨੇ ਜਾਣਾ ਆ ਪਿੰਡ, ਪਿੰਡ ਜਾਣਾ ਉਹਨਾਂ ਨੇ, ਪਿੰਡ ਤੋਂ ਆਣ ਕੇ ਉਹਨਾਂ ਨੂੰ ਟਾਈਮ ਉੱਥੇ ਪਤਾ ਨਹੀਂ ਕਿੰਨਾ ਕੁ ਲੱਗ ਸਕਦਾ ਕਿੰਨਾ ਕੁ ਨਹੀਂ। ਤੇ ਮੰਮਾ ਹੁਣੀ ਕਹਿੰਦੇ ਵੀ ਮੈਂ ਤੁਹਾਡੇ ਲਈ ਪ੍ਰਸ਼ਾਦਾ ਪਾਣੀ ਬਣਾ ਕੇ ਜਾਵਾਂ। ਤੇ ਬਸ ਤੇ ਆਪਾਂ ਕਰ ਲਈਏ ਕੰਮ ਤੇ ਹੋ ਜਾਈਏ ਫ੍ਰੀ। ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। Thank you so much. ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕੰਮ ਕੁਮ ਕਰਕੇ ਫ੍ਰੀ ਹੋ ਚੁੱਕੇ ਹਾਂ, ਦੇਖ ਲਓ ਸਾਰੇ। ਤੇ ਹੁਣ ਪੋਚਾ ਸੁੱਕਦਾ ਪਿਆ ਆ ਤੇ ਮਨਵੀਰ ਨੂੰ ਆਪਾਂ ਡੋਰ ਥੋੜ੍ਹਾ ਬੰਦ ਕਰ ਦਿੰਦੇ ਆ, ਵਿਚਾਰਾ ਮੁੰਡਾ ਡਿਸਟਰਬ ਨਾ ਹੋਵੇ। ਤੇ ਬਾਕੀ ਹੁਣ ਭਾਂਡੇ ਵਗੈਰਾ ਮਾਂਜ ਲਈਏ, ਕਿਚਨ ਦਾ ਵੀ ਕੰਮ ਪਿਆ ਹਜੇ, ਫਿਰ ਆਪਾਂ ਫ੍ਰੀ ਆ। ਮੰਮਾ ਬਣ ਗਈ? ਲਓ ਜੀ, ਮੰਮਾ ਤਾਂ ਹੋ ਗਿਆ ਫ੍ਰੀ।
ਬਸ ਮੈਂ ਫਿਲਟਰ ਲੈ ਕੇ ਸਾਫ਼ ਕਰ ਦਿੱਤੇ। ਆ ਪਾਊਗਾ ਥੋੜਾ ਜਿਹਾ ਸੈੱਟ ਕੇ ਆਵਾਂ।
ਬਸ ਮੈਂ ਵੀ ਮੰਮਾ ਕਰ ਆਈ ਕੰਮ, ਮੈਂ ਵੀ ਕਰ ਆਈ ਹਾਂ ਉਹਦੇ ਚੋਂ ਕਮਰਾ ਕਮਰਾ ਸਾਫ ਸਫਾਈ ਕਰ ਆਈ।
ਉੱਪਰਲਾ ਨਹੀਂ ਕਰਨਾ ਹੈਗਾ, ਉੱਪਰਲਾ ਹੁਣ ਦੇਖੀ ਜਾਊ, ਮੈਂ ਉਹ ਕਣਕ ਦਾ ਕੰਮ ਕਰਿਆ ਜਾ ਹਨਾ।
ਤੁਸੀਂ ਕਣਕ ਦਾ ਕੰਮ ਕਰਿਓ। ਆਹ ਦੇਖੋ ਵੀ ਜਹਾਜ਼ ਜਾਂਦਾ, ਇੰਨਾ ਕੁ ਲਾਗੇ ਸੀਗਾ ਨਾ, ਇੰਨੀ ਹਾਏ ਰੱਬਾ ਇੰਨੀ ਆਵਾਜ਼ ਮੰਮਾ।
ਕਿਆ ਲਾਗੇ ਆ।
ਇਹ ਆਦਮਪੁਰ ਹੁਣ ਜਾਏਗਾ। ਜਿੰਨੇ ਕੁ ਜ਼ਿਆਦਾ ਜਹਾਜ਼ ਲੰਘ ਚੁੱਕੇ ਆ ਤੇ ਮੰਮੀ ਸਾਡੀ ਦੇ ਤਰ੍ਹਾਂ ਉੱਡੇ ਪਏ। ਤੇ ਇਹ ਲੈਂਡ ਹੋਊਗਾ ਮੇਰੇ ਖਿਆਲ ਆਪਣੇ ਇੱਥੇ ਆਦਮਪੁਰ। ਇਹਨਾਂ ਨੂੰ ਪਤਾ ਕਿ ਜਿਵੇਂ ਕਿ ਇੱਥੇ ਬੈਠ ਕੇ ਫਿਰ ਆਪਣੇ ਜਿਹੜੇ ਭਾਂਡੇ ਆ ਸੋਹਣੇ ਧੋਤੇ ਜਾਂਦੇ ਆ, ਖੜ ਕੇ ਨਹੀਂ ਐਨ ਧੋਤੇ ਜਾਂਦੇ ਸਹੀ। ਤੇ ਹੁਣ ਆਪਾਂ ਕੰਮ ਕੁਮ ਕਰ ਲਈਏ। ਜੀ ਜੀ ਆਪਾਂ ਹੋ ਚੁੱਕੇ ਆ ਹੁਣ ਫ੍ਰੀ ਤੇ ਤੁਸੀਂ ਦੇਖ ਸਕਦੇ ਹੋ। ਤੇ ਆ ਜਾਓ ਮੰਮਾ ਆਪਾਂ ਖਾਈਏ,
ਪਾਣੀ ਪਾਣੀ
ਅੰਦਰ ਆ ਜਾਓ। ਬਾਹਰ ਤਾਂ ਧੁੱਪ ਬਹੁਤ ਆ, ਜ਼ਿਆਦਾ ਅਸੀਂ ਹਦਵਾਣੇ ਹੀ ਖਾਧੇ ਆ ਗਰਮੀ 'ਚ ਤਾਂ। ਤੇ ਨੰਨੂ ਦੇਖੋ ਸਾਡੇ ਨੂੰ ਕਿੰਨੀ ਉਹ ਆ, ਮਤਲਬ ਹਜੇ ਤੱਕ ਸੁੱਤਾ ਦੇ ਲਓ। ਲਾਈਟ ਗਈ ਹੋਈ ਆ ਤੇ ਸਾਡੀ ਟੈਂਕੀ 'ਚ ਪਾਣੀ ਵੀ ਖਤਮ ਹੋ ਗਿਆ।
ਕਹਿੰਦਾ ਤੜਕੇ ਦਾ ਉੱਠਿਆ ਹੀ ਤਿੰਨ ਵਜੇ ਦਾ।
ਹੈਲੋ, ਹੁਣ ਉੱਠਿਆ ਇਹ ਨੰਨੂ।
ਨੰਨੂ ਕਹਿ ਆਹਾ ਹਾ ਹਾ ਹੈ ਪੀਤੀ ਦਾਈ, ਇਹ ਪੀਤੀ ਦਾਈ ਆਪਣੀ ਚੱਕਿਆ ਕਰ ਇੱਥੋਂ ਦਵਾਈ ਅੱਖੀ ਤੂੰ ਕਹਿੰਦਾ ਪੀਤੀ ਦਾਈ।
ਨੰਨੂ ਹੈਲੋ। ਪੀਤੀ ਦੀ ਦਾਈ ਨਹੀਂ, ਇਹ ਤੇਰੀ ਦਾਈ ਸੀ।
ਨਹੀਂ ਨਹੀਂ ਲਫਾਫੇ।
ਅੱਛਾ, ਉਹ ਪਾਪਾ ਦੀ ਆ,
ਕਹਿੰਦਾ ਪੀਤੀ ਦਾਈ।
ਉਹ ਪਾਪਾ ਦੀ ਆ ਨੰਨੀ, ਉਹ ਪਾਪਾ ਦੀ ਆ। ਇੱਧਰ ਦੇਖੋ ਤਾਂ ਸਹੀ ਮੇਰੇ ਵੱਲ ਨੂੰ। ਆ ਦੇ ਆ ਦੇ ਬੋਗ।
ਨੰਨੂ ਉੱਧਰ ਦੇਖੀ ਮੰਮੀ ਆਪਣੀ ਪਿੱਛੇ ਮੁੜ ਕੇ ਦੇਖੋ।
ਨੰਨੂ ਕੋ ਪੀਸ਼, ਨੰਨੂ ਕੋ ਪੀਸ਼। ਨੰਨੂ ਸਾਡਾ ਪੀਸ਼ ਬਹੁਤ ਸੋਹਣਾ ਕਹਿੰਦਾ ਆ।
ਕਿੱਥੇ ਜਾਣਾ?
ਨੰਨੂ ਪਲੀਜ਼ ਬਹੁਤ ਸੋਹਣਾ ਕਹਿੰਦਾ ਹੁੰਦਾ ਪੀਸ਼। ਹਾਂਜੀ ਜੀ, ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਸੀਗਾ ਕਿ ਮੰਮਾ ਹੁਣੀ ਗਏ ਹੋਏ ਸੀਗੇ ਅੱਜ ਸਵੇਰ ਦੇ ਤੇ ਹੁਣ ਆਏ ਆ।
ਆ ਦਹੀਂ ਮੰਗਦਾ, ਦੁੱਧ ਮੰਗਦਾ।
ਆ ਦੁੱਧ ਇਹਦੇ ਚ ਪਾ ਦਿਓ। ਤੇ ਮੰਮਾ ਹੁਣੀ ਆ ਸਵੇਰ ਦੇ ਗਏ ਹੋਏ ਸੀ, ਹੁਣ ਆਏ ਆ। ਤੇ ਮੰਮਾ ਕਹਿੰਦੇ ਗਰਮੀ ਬਹੁਤ ਜ਼ਿਆਦਾ ਆ ਤੇ
ਓਏ ਇਹ ਚ ਏਦਾਂ ਹੀ ਪਾਉਣਾ ਇਹ।
ਹਾਂਜੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਮੈਨੂੰ ਆਹ ਜਿੰਦਾ ਲਾ ਦੇ, ਆ ਜਾ ਕੋਠੇ ਤੇ ਚੱਲੀਏ, ਦੁੱਧ ਲੈ ਕੇ ਆ ਜਾ। ਤੇ ਕੋਠੇ ਤੇ ਥੋੜਾ ਜਿਹਾ ਠੰਡਾ ਆ, ਮਤਲਬ ਸਹੀ ਰਹਿੰਦਾ ਆ, ਕਿਉਂਕਿ ਥੱਲੇ ਜ਼ਿਆਦਾ ਬਹੁਤ ਜ਼ਿਆਦਾ ਭੜਾਸ ਆ ਜਾਂਦੀ ਆ, ਉਹ ਤੁਹਾਨੂੰ ਪਤਾ ਹੀ ਹੈ ਸਾਹਮਣੇ ਕਮਰੇ 'ਚ। ਉੱਥੇ ਤਾਂ ਕੂਲਰ ਲੱਗੇ ਵੀ ਕੰਮ ਨਹੀਂ ਕਰਦੇ ਵੀ ਇੰਨੀ ਕੁ ਜ਼ਿਆਦਾ ਗਰਮੀ ਹੋਈ ਪਈ ਆ।
ਬਹੁਤ ਔਖਾ। ਇੱਥੇ ਹੁਣ ਆਪਾਂ ਪੱਖਾ ਵਗੈਰਾ ਲਾ ਲਈਏ। ਤੇ ਨੰਨੂ ਆ ਜਾਓ, ਧੁੱਪ ਬਹੁਤ ਆ, ਬਚ ਕੇ ਰਹੋ ਜੀ ਸਾਰੇ ਜਾਣੇ। ਦੇਖੋ ਵੀ ਕਿੰਨੀ ਜ਼ਿਆਦਾ ਧੁੱਪ ਆ। ਸਾ- ਸਾਡੇ ਸਾਰੇ ਸਾਈਡ ਤੇ ਧੁੱਪ ਹੀ ਧੁੱਪ ਆ, ਮਤਲਬ ਕੋਈ ਹੈ ਹੀ ਨਹੀਂ ਜਗ੍ਹਾ ਵੀ ਕਿਹੜੀ ਸਾਈਡ ਨਾ ਹੋਈ ਹੋਊਗੀ ਧੁੱਪ, ਸਾਰੇ ਪਾਸੇ ਧੁੱਪ ਆ। ਨੰਨੂ ਬਿੰਦੀ ਦਿਖਾਇਓ। ਆ ਦੇਖੋ ਵੀ ਨੰਨੂ ਸਾਡੇ ਨੇ ਬਿੰਦੀ ਲਾਈ।
ਉਹ ਡੱਗ ਗਈ।
ਨੰਨੂ ਸਾਡਾ ਤਾਂ ਬਣਦਾ ਮੰਮੀ ਕੁੜੀ।
ਇਹ ਤਾਂ ਗੋਡੇ ਨੂੰ ਲੱਗੀ, ਲੱਤ ਨੂੰ ਲੱਗੀ ਸੀ।
ਇਹਦੇ ਮੈਂ ਕਿੰਨੀਆਂ ਲਾਈਆਂ ਆ, ਸਾਰੀਆਂ ਮੱਥੇ ਤੇ ਲਾਈਆਂ ਸੀ। ਇਹ ਸ਼ਰਾਰਤੀ ਬਹੁਤ ਜ਼ਿਆਦਾ ਅੰਮਾ।
ਹਮ।
ਮੈਂ ਕੀ ਕਹਿੰਨੀ ਆ, ਬਾਹਰ ਮੈਂ ਕਿਹਾ ਸਾਰੇ ਪਾਸੇ ਧੁੱਪ ਆ, ਕਿਤੇ ਪਾਸੇ ਛਾਂ ਨਹੀਂ ਹੋਣਾ।
ਬਹੁਤ ਬੁਰਾ ਹਾਲ,
ਐ ਤੇ ਮੈਨੂੰ ਲੱਗਦਾ ਜ਼ਿਆਦਾ ਗਰਮੀ ਪਊਗੀ
ਬਹੁਤ ਪੈਣੀ ਗਰਮੀ, ਦੱਸਿਆ ਤਾਂ ਹੈਗਾ ਬਹੁਤ ਪੈਣੀ।
ਹਨਾ।
ਉਹ ਟਿਕਾਣੇ ਲੱਗੀ ਉਹ
ਧਿਆਨ ਨਾਲ, ਧਿਆਨ ਨਾਲ। ਤਾਜ਼ਾ ਸਬਜ਼ੀਆਂ।
ਗਰਮੀ। ਅਵਤਾਰ ਬਾਈ ਪਾ ਦੇਣੀ ਆ ਭਤੀਜ ਨੇ, ਤੂੰ ਪਿੱਛੋਂ ਨਹੀਂ ਸੁਣ।
ਮੈਂ ਕੀ ਕਹਿੰਨੀ ਆ, ਬਹੁਤ ਗਰਮੀ ਆ ਨਾ।
ਉਹ ਗਰਮੀ ਬਹੁਤ ਆ, ਮੈਂ ਰਾਤ ਆਈ ਪਾਣੀ ਪੀ। ਓਏ ਹੋਏ,
ਇਹਨੂੰ ਗਰਮੀ ਲੱਗਦੀ।
ਵੀ ਕਬੜ ਦੋਨਾਂ ਪਾਸੇ ਲਾ ਏਦਾਂ ਕੀਤਾ। ਅੱਛਾ ਠੀਕ ਆ।
ਸਾਫ ਕਰ ਦਈਏ। ਇਹ ਆ ਜੀ ਬਿਕਰਮ ਬਲੌਗਸ ਦੀਆਂ ਸਬਜ਼ੀਆਂ। ਹਾਂਜੀ ਅੰਕਲ।
ਕਿੱਥੇ?
ਮੈਂ ਕਿਹਾ ਸੜਕ ਤੇ ਰੱਖ।
ਇੱਟ ਰੱਖਣੀ ਪੈਣੀ ਆ, ਠੀਕ ਆ?
ਮੰਮਾ ਕਹਿੰਦੇ ਸੜਕ ਤੇ ਰੱਖਣਾ।
ਹੋਰ ਹੋਰ ਆਪਣੀ ਸੜਕ ਆ, ਜਿੱਥੇ ਮਰਜ਼ੀ ਲਾਓ ਹੋਰ। ਮੇਰੇ ਵੱਲੋਂ ਭਾਵੇਂ ਰੋਡ ਤੇ ਲਾ ਲਓ, ਕੋਈ ਡਰ ਡੁਰ ਨਹੀਂ ਹੈਗਾ ਆਪਾਂ ਨੂੰ ਕਿਸੇ ਦਾ, ਕਿਸੇ ਦਾ ਕੋਈ ਭੈ ਭਾਰ ਨਹੀਂ।
ਆ ਨੀਚੇ ਪੱਥਰ ਵੀ ਆ ਵੇਖ ਲੈ।
ਅਸੀਂ ਕਿਹੜਾ ਡਰਦੇ ਕਿਸੇ ਤੋਂ, ਲੈ ਲੂ ਕੇ ਨਹੀਂ ਖਾਂਦੇ ਕਿਸੇ ਤੋਂ। ਜ਼ਿਆਦਾ ਨਹੀਂ ਹੋ ਗਈ? ਵਧੀਆ ਵਧੀਆ ਭਾਜੀ, ਬਾਹਰ ਭੇਜੋ।
ਓਏ
ਓ ਮੰਮੀ ਪਰੇ ਓ ਮੁੰਡਾ ਤੂੰ ਜੰਮਿਆ ਆ ਕਿਤੇ, ਕਿਤੇ ਤੂੰ ਹਿਸਾਬ ਥੋੜਾ ਕਿਤੇ ਉੱਤੇ ਹੀ ਥੋੜਾ ਜੰਮਿਆ ਆ ਕਿਤੇ, ਖਰਾਕਾਂ ਖਰਾਈਆਂ ਤੂੰ ਮੈਨੂੰ ਐ ਕਿਹੜੀ ਮੈਂ ਮੁੰਡਾ
ਓਏ ਜਾ ਤੂੰ ਤਾਂ ਤੂੰ ਤਾਂ
ਤੂੰ ਕੀ ਗੱਲ ਕਰਦੀ ਮੰਮੀ ਤੂੰ?
ਅੱਜ ਤਾਂ ਸਰ ਐਸੀ ਨਹੀਂ ਅਜੇ ਵੀ ਲਵਾ ਦੇ।
ਸਵੇਰ ਨੂੰ ਵੀ ਇਹੋ ਜਿਹਾ ਕੰਮ ਕਰਿਆ ਕਰੋ ਵਿੱਕੂ।
ਸਵੇਰੇ ਸਵੇਰੇ ਨਹੀਂ ਕਰਨਾ ਇੱਧਰ।
ਹੈਂ ਬਾਬਾ?
ਆਇਆ ਆਇਆ।
ਏ ਹਾਏ ਰੱਬੋ,
ਇਹ ਦੇਖੋ, ਪੰਚਨ ਵੀ ਕਰਨਾ ਜ਼ਰੂਰੀ ਆ ਲਾਈਫ 'ਚ।
ਭਾਈ ਦੇਖਦਾ
ਤੇ ਬੋਰਡ ਚ ਕਾਹਦਾ ਹੈ ਦੂਜਾ
ਉਹ ਟਰੈਕਟਰ ਤੇ ਬੈਠਾ ਭਾਈ ਦੇਖੀ ਜਾਂਦਾ।
ਕਿੱਥੇ?
ਉਹ
ਕੀ ਹੋਇਆ?
ਬਾਹਰ ਬਾਹਰ ਤਾਜ਼ਾ ਸਬਜ਼ੀ, ਤਾਜ਼ਾ ਸਬਜ਼ੀ,
ਉਲਟ ਲੱਗ ਗਿਆ।
ਉਹ ਤਾਜ਼ਾ ਸਬਜ਼ੀ, ਉਹ ਤਾਜ਼ਾ ਸਬਜ਼ੀ,
ਘੁਮਾਓ ਇਹਨੂੰ ਨਾਲ ਲੱਗ
ਤਾਜ਼ਾ ਸਬਜ਼ੀ, ਤਾਜ਼ਾ ਸਬਜ਼ੀ। ਚੱਕ ਦੋ ਪੱਕੇ, ਚੱਕ ਦੋ।
ਪੰਪ ਨਾ ਦੋ ਮੈਨੂੰ ਚੱਕ ਕੇ ਲਿਆਓ ਕਰੇਟ ਨਾਲ।
ਇਹ ਵਾਲਾ ਪੰਪ ਹੋਇਆ ਆ ਫੜ ਤਾਜ਼ਾ ਕਰ,
ਅੰਨਾ ਦੀ ਗੱਡੀ ਕਿੱਦਾਂ ਘੁੰਮੀ?
ਤਾਜ਼ਾ ਕੀ ਆ, ਤਾਜ਼ਾ ਮਿਰਚਾਂ ਜਾ ਕੇ ਤੇ ਜਾ।
ਬਾਲੀਆਂ ਮਸ਼ਕਰੀਆਂ ਆਉਂਦੀਆਂ ਆ।
ਮੈਂ ਜਿਹੜੀਆਂ ਢੱਕਣੀਆਂ ਸੀ ਉਹ ਢੱਕੀਆਂ ਨਹੀਂ, ਉਹ ਤੇ ਪ੍ਰੀਤੀ ਤੇਰਾ ਵੀ ਕੰਮ ਆ ਕਰੇਲਾ ਦੇ ਲਓ ਕੋਈ।
ਵੇਖੋ, ਇੰਨੀ ਕਾਹਲੀ ਕਾਹਲੀ ਚ ਸਵੇਰੇ ਵੀ ਕੰਮ ਕਰਿਆ ਕਰੋ ਨਾ।
ਨਿੰਬੂ ਪਾਣੀ ਬਣਾਈ ਯਾਰ ਮਾੜੇ ਜਾਈ।
ਹੁਣ ਕੀ ਹੋ ਗਿਆ?
ਐਨਰਜੀ ਲੈਵਲ ਲੋ ਹੋ ਗਿਆ।
ਜੀ ਜੀ ਨਿੰਬੂ ਪਾਣੀ ਬਣ ਕੇ ਹੋ ਚੁੱਕਾ ਰੈਡੀ। ਸੋ ਆਪਾਂ ਇਹਨਾਂ ਨੂੰ ਦਈਏ ਪੀਣ ਲਈ।
ਆ ਦਿੱਤਾ, ਉਧਰੋਂ ਖਿੱਚਣਾ ਪੈਣਾ ਮਾੜਾ ਜਿਹਾ। ਨਿੰਬੂ ਪਾਣੀ ਆ ਗਿਆ ਜੀ।
ਹਲੋ।
ਨਹੀਂ ਸੌਂ ਗਿਆ।
ਮਨਵੀਰ ਸੁੱਤਾ ਹੋਇਆ।
ਬਹੁਤ ਗਰਮੀ ਆ, ਲੂਹਾ ਹੀ ਵਲਿਆ ਪਿਆ ਆ।
ਹੈ।
ਗਰਮੀ ਬਹੁਤ ਆ।
ਮਿੱਠਾ ਤਾਂ ਹੈ ਹੀ ਨਹੀਂ ਯਾਰ, ਭੋਰਾ ਵੀ
ਹੈ ਨਹੀਂ ਜਮਾ ਵੀ।
ਭੋਰਾ ਵੀ
ਕੱਟੇ
ਹਾਏ, ਮੈਨੂੰ ਤਾਂ
ਪਾਣੀ ਹੈਗਾ।
ਹੈ ਨੀ।
ਚੱਲ ਕੋਈ ਨਾ, ਪਾਣੀ ਸਹੀ।
ਚੱਲ ਕੋਈ ਨੀ। ਨਿੰਬੂ ਨਿੰਬੂ ਹੈਗਾ ਵਿੱਚ।
ਮੈਨੂੰ ਤਾਂ ਇੰਨਾ ਲੱਗਣ ਦਿਆ ਆ।
ਅੰਮਾ, ਉਧਰਲੀ ਸਾਈਡ ਖਿੱਚ ਲਿਓ, ਉੱਪਰੋਂ ਪੌੜੀਆਂ ਤੋਂ ਮਾੜੀ ਜਿਹੀ ਸਿੱਧੀ ਕਰ ਦਿਓ।
ਖਿੱਚਦੀ ਆ।
ਜੀ ਜੀ ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ ਤੇ ਮੰਮਾ ਹੁਣੀ ਗਏ ਆ ਨਹਾਉਣ। ਹੁਣ ਸ਼ਾਮਾਂ ਦਾ ਟਾਈਮ ਹੋ ਗਿਆ ਸਾਢੇ ਚਾਰ ਤੇ ਹੁਣ ਆਪਾਂ ਲਾਈ ਹੋਈ ਆ ਸਬਜ਼ੀ, ਤੁਸੀਂ ਦੇਖ ਸਕਦੇ ਹੋ। ਤੇ ਵਿਕਰਮ ਹੁਣੀ ਗਏ ਹੋਏ ਆ, ਤੁਹਾਨੂੰ ਪਤਾ ਹੀ ਆ ਕਿ ਉਹਨਾਂ ਦਾ ਜ਼ਿਆਦਾ ਟਾਈਮ ਘਰੇ ਨਹੀਂ ਹੁੰਦਾ ਕਿਉਂਕਿ ਜ਼ਿਆਦਾ ਬਾਹਰ ਹੀ ਹੁੰਦੇ ਆ, ਕਿਉਂਕਿ ਅੱਜ ਗਏ ਆ ਕੰਮ। ਉਹਨਾਂ ਨੇ ਇੱਕ ਫਲੈਕਸ ਬੋਰਡ ਬਣਵਾਇਆ ਸੀਗਾ ਤੇ ਫਲੈਕਸ ਬੋਰਡ ਬਣਵਾ ਬਣਵਾਇਆ ਹੈ ਉਹਨਾਂ ਨੇ, ਤੇ ਉਹ ਦੇਖੋ, ਤੇ ਉਹ ਬਣਵਾਇਆ ਸੀਗਾ, ਉੱਥੇ ਟਾਈਮ ਕਾਫੀ ਲੱਗ ਗਿਆ। ਇੱਕ ਪਾਸੇ ਉਹਨਾਂ ਨੇ ਅਹ, ਆਪਣੀਆਂ ਜਿਹੜੀਆਂ ਸਬਜ਼ੀਆਂ ਵਗੈਰਾ ਦਾ, ਉਹ ਸੌਰੀ, ਉਹਨਾਂ ਨੇ ਵੀ ਆਪਣਾ ਮੈਡੀਕਲ ਦਾ, ਮਤਲਬ ਉਹਨਾਂ ਨੇ ਕੀਤਾ ਸੀਗਾ, ਬੋਰਡ ਵਗੈਰਾ ਬਣਵਾਏ ਸੀਗੇ ਤੇ ਉਹ ਵੀ ਕਾਫੀ ਟਾਈਮ ਲੱਗੇ ਆ। ਇੱਕ ਵਾਲਪੇਪਰ ਹੋਰ ਚਾਹੀਦਾ ਆ ਤੇ ਉਹ ਵੀ ਬਣਵਾਉਣ ਗਏ ਹੋਏ ਆ, ਤੇ ਮਤਲਬ ਦੋ ਤਿੰਨ ਸੀਗੇ ਕੰਮ ਇਹੀ ਤੇ ਉਹ ਬਣਵਾਉਣ ਗਏ ਆ ਹੁਣ, ਤੇ ਇਸ ਕਰਕੇ ਉਹਨਾਂ ਨੂੰ ਕਾਫੀ ਟਾਈਮ ਉੱਥੇ ਹੀ ਲੱਗ ਜਾਂਦਾ ਆ। ਤਾਂ ਹੁਣ ਵੀ ਬੈਠੇ ਹੋਏ ਆ ਅਸੀਂ ਤਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਇਸ ਕਰਕੇ। ਬਾਈ ਆਪਾਂ ਤਾਂ ਲੱਗਿਆ ਹੁਣ ਆਈਸਕ੍ਰੀਮ ਖਾਣ, ਇੱਕ ਨੰਨੂ ਦੀ ਆ ਤੇ ਇੱਕ ਸਾਡੀ ਆ। ਨੰਨੂ ਸਾਡਾ ਸ਼ੈਤਾਨ ਆ। ਆ ਸਾਡੀ ਤੇ ਆਹ ਵਾਲੀ ਨੰਨੂ ਦੀ। ਮੈਲਟ ਹੋ ਗਈਆਂ ਆ।
ਜੀ ਜੀ ਮੈਂ ਲਾਈ ਹੋਈ ਆ ਮਸ਼ੀਨ ਤੇ ਕੱਪੜੇ ਧੋਣਾ ਮੇਰੇ ਲਈ ਬਹੁਤ ਮੁਸ਼ਕਲ ਆ, ਕਿਉਂਕਿ ਮੇਰੇ ਤੋਂ ਕੱਪੜੇ ਧੋਤੇ ਨਹੀਂ ਜਾਂਦੇ ਹੈਗੇ ਤੇ ਧੋਨੀ ਆ ਫਿਰ ਕਿਸੇ ਕਿਸੇ ਟਾਈਮ, ਮਤਲਬ ਕਿਸੇ ਕਿਸੇ ਦਿਨ ਧੋਣ ਲੱਗ ਜਾਂਦੀ ਆ। ਤੇ ਆ ਹੁਣ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ, ਇਸ ਕਰਕੇ ਕੱਪੜੇ ਜਿਹੜੇ ਆ ਧੋਣੇ ਤਾਂ ਹੈਗੇ ਹੀ ਆ, ਕਿਉਂਕਿ ਹੁੰਦੇ ਵੀ ਡੇਲੀ ਦੇ ਆ। ਤਾਂ ਕੱਪੜਿਆਂ ਦੀ ਮਸ਼ੀਨ ਲਾ ਲਈ ਆ ਹੁਣ ਤੇ ਕੱਪੜੇ ਆਪੇ ਹੁਣ ਹੁੰਦੇ ਰਹਿਣਗੇ, ਧੋਤੇ ਜਾਣਗੇ। ਮਨਵੀਰ ਸਾਡੇ ਨੇ ਇੱਥੇ ਖਲਾਰਾ ਹੀ ਇੰਨਾ ਪਾਇਆ ਕਮਰੇ 'ਚ। ਹਾਏ ਰੱਬਾ, ਮੈਨੂੰ ਨਾ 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 ਨਾ, ਮੇਰੇ ਕੱਪੜੇ ਗਿੱਲੇ ਆ, ਮਿੱਟੀ।
ਕੀ ਪਾਉਂਦਾ ਇਹ ਨੰਨੂ? ਆਹ ਤੇ ਕੀ ਕਰ, ਆਹ ਤੇ ਕੀ ਕਰਦਾ ਦੇਖ ਲਾ।
ਮੈਨੂੰ ਮੈਂ ਬੁਲਾਉਣਾ ਨਹੀਂ ਫੇ।
ਜਦੋਂ ਤੇ ਇਹਨੇ ਚੀਜ਼ ਖਾਣੀ ਉਦੋਂ ਬੜਾ ਪਿਆਰ ਨਾਲ ਰਹਿੰਦਾ।
ਆਹੋ,
ਚੀਜ਼ ਚੂਜ਼ ਖਾ ਕੇ ਮਗਰੋਂ ਡਾਫੇ ਮਾਰਦਾ ਹੈ।
ਆ ਜਾਓ ਇੱਧਰ ਆ ਜਾਓ।
ਹਾਂ, ਉਹ
ਮੈਂ ਕੀ ਕਹਿੰਨੀ ਆ, ਆਹ ਮਤਲਬ ਦੇਖ ਲਓ ਵੀ ਅਸੀਂ ਅਹ, ਭੋਗਪੁਰ ਨਾਲੋਂ ਘੱਟ ਰੇਟ ਤੇ ਰੱਖੀ ਹੋਈ ਆ ਸਬਜ਼ੀ, ਮਤਲਬ ਜ਼ਿਆਦਾ ਇੰਨੀ ਮਹਿੰਗੀ ਨਹੀਂ ਆ।
ਆਹੋ ਹਾਂ,
ਤੇ ਕਹਿ ਲਓ ਵੀ ਉਹ ਵੀ ਉਹ ਮਤਲਬ ਕਹਿੰਦੇ ਕਿ ਇਹ ਵੀ ਜ਼ਿਆਦਾ ਆ, ਹੋਰ ਕਹਿੰਦੇ ਮਹਿੰਗੀ ਆ,
ਮਹਿੰਗੀ ਆ। ਲੈ,
ਉਹ ਵੀ ਕਹਿੰਦੇ ਮਹਿੰਗੀ ਆ। ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ? ਹੁਣ ਅਸੀਂ ਸਸਤੀ ਤਾਂ ਦੇਣੀ ਦੇਣੀ। ਅਸੀਂ ਅੱਗੇ ਦਸ ਦਸ ਵੀਹ ਰੁਪਏ, ਦਸ ਪੰਦਰਾਂ ਰੁਪਏ ਅਸੀਂ ਅੱਗੇ ਘੱਟ ਕੀਤੀ ਆ।
ਹੁਣ ਦਸ ਰੁਪਏ ਕਿੱਲੋ ਥੋੜੀ ਦੇ ਦੇਣੀ।
ਜੇ ਹੁਣ ਜਿੰਨੀ ਕੁ ਤੁਸੀਂ ਕਹੋਗੇ ਵੀ ਅਸੀਂ ਓਨੀ ਕੁ ਹੋਰ ਘੱਟ ਕਰੀਏ, ਇਹ ਥੋੜਾ ਆ ਮਤਲਬ।
ਉਹੀ ਬਿਲਕੁਲ ਥੋੜੀ ਹੁਣ ਥੱਲੇ।
ਉਹੀ ਤਾਂ ਗੱਲ ਆ।
ਕਹਿੰਦੇ ਉੱਥੇ ਇੰਨੇ ਨੂੰ ਮਿਲਦੀ ਸੀ, ਤੂੰ ਫਿਰ ਪਿੱਛੇ ਨਹੀਂ ਲੈ ਕੇ ਆਈ।
ਆਹੋ, ਓਏ ਓਏ ਓਏ,
ਭੋਗਪੁਰ ਤੇ ਮੰਨੂ ਸੈਲਫਾ ਡੈਪਣ ਵਿੱਚ ਵਿੱਚ ਡੈਪਣ ਹੀ ਇਹ ਹਨਾ।
ਹਾਂ, ਐਵੇਂ ਔਖਾ ਹੀ ਆ।
ਸਹੀ ਗੱਲ ਆ। ਪਿਆਜ਼ਾਂ ਦੇ ਕੀ ਵਧੀਆ ਪੰਗੇ ਵਿੱਚ ਇਹਦੇ, ਆਹ ਪਿਆਜ਼ਾਂ ਦੇ
ਕਿਹੜੇ? ਆਹੋ, ਆਹ ਦੇਖੋ ਕਿੰਨੇ ਆ ਗਏ ਆ।
ਖਲਾਰਾ ਬਹੁਤ ਵਿੱਚ ਭਰਿਆ ਪਿਆ। ਮੈਂ ਕਿਹਾ ਹੁਣ ਸਾਂਤੀ ਕਰਕੇ ਸੁੱਟਣੇ ਪੈਣੇ ਫਿਰ ਪਾ ਕੇ ਸਵਾਰੇ ਕਰ ਹੈ।
ਹਮ। ਉਹ ਲੈਣ ਆਣਾ ਸੀਗਾ ਦੂਜੇ ਆਪਣੇ, ਉਹ ਲੈਣ ਆਣਾ ਸੀ ਮੰਮੀ,
ਕੀ
ਉਹ ਪਿਆਜ਼ ਲੈਣ ਆਣਾ ਸੀਗਾ ਇੱਕ, ਅਹ, ਜਿਹੜੇ ਵਿਕਰਮ ਕਹਿੰਦੇ ਸੀ, ਕਹਿੰਦੇ ਆਏ ਨੀ ਕੋਈ ਵੀ।
ਆਇਆ ਨੀ ਕੋਈ? ਆਹੋ, ਕਹਿੰਦਾ ਸੀ ਵਿਕਰਮ। ਹਾਂ, ਵਿਕਰਾਂ ਨੂੰ ਪਤਾ ਹੋਣਾ
ਆਹੋ, ਆਹ ਆਹ ਨਿੱਕਾ ਜਿਹਾ ਨਿਆਣਾ ਪਿੱਛੇ ਜਿਹੇ ਡਿੱਗਣ ਨੂੰ ਫਿਰਨ ਡਿਆ, ਬਾਹਰ ਆਉਣ ਨੂੰ ਹੀ ਫਿਰਨ ਡਿਆ ਉਹ।
ਹਨਾ। ਉਹ ਗੱਬੇ ਬੈਠਾ ਆ। ਨਹੀਂ, ਆਹੋ, ਨਿਆਣੇ ਗਰਮੀ ਲੱਗਦੀ ਹੈ, ਕੀ ਕਰਨ ਨੀ ਬੱਚੇ ਵੀ ਏਦਾਂ ਦੇ ਦੇ ਵਿੱਚ।
ਹੂੰ ਹੁਣ ਮੈਂ ਚਾਦਰਾਂ ਪਾ ਕੇ ਆਈ ਆ, ਚਾਦਰਾਂ ਪਾ ਕੇ ਆਈ ਆ ਹੁਣ।
ਗਰਮੀ ਹੈ ਹੀ ਬਹੁਤ ਆ ਨਾ, ਗਰਮੀ ਹੈ ਹੀ ਬਹੁਤ ਆ। ਅੱਜ ਨੀ ਆਪਾਂ ਬਾਹਰ ਪੈਣਾ।
<laughs>
ਫਾਇਦਾ ਨਹੀਂ ਉਹਦਾ ਬਾਹਰ ਪੈਣ ਦਾ।
ਅੱਜ ਏਦਾਂ ਕਰਾਂਗੇ, ਕੋਠੇ ਤੇ ਸੌ ਜਾਂਗੇ।
ਹੈਂ, ਕੋਠੇ ਸੌਂ ਜੇ ਥੱਲੇ ਤਾਂ ਬਹੁਤ ਬੁਰਾ ਹਾਲ ਹੁੰਦਾ ਨਾ।
ਕੋਠੇ ਬਹੁਤ ਔਖਾ, ਗਰਮੀ ਬਹੁਤ ਆ ਬਾਬਾ।
ਆਹ ਥੱਲੇ ਪਏ, ਇੱਕ ਵਜੇ ਬੱਤੀ ਚਲੇ ਗਈ, ਉੱਠ ਕੇ ਫੇਰ ਖਿੱਲਰੇ ਪੱਤਰੀ, ਜਿੱਥੇ ਜਿੱਥੇ ਸੀਗੇ ਉੱਥੇ ਉੱਥੇ ਚਲੇ ਗਏ।
ਉੱਥੇ ਉੱਥੇ ਹੀ ਗਏ, ਫਿਰ ਦੁਬਾਰਾ ਲਾਈਟ ਵੀ ਨਹੀਂ ਗਈ। ਦੇਖ ਲਓ ਕਿੱਡਾ ਦੁਸ਼ਮਣੀ, ਕਿੱਡੀ ਦੁਸ਼ਮਣੀ ਆ ਲਾਈਟ ਦੀ ਸਾਡੇ ਨਾਲ।
ਮੁੜ ਕੇ ਗਈ ਨੀ ਆਹ। ਜਦੋਂ ਚਿਰ ਬਾਹਰ ਪਏ ਨੀਂਦ ਹੀ ਨਹੀਂ ਆਈ ਝੋ ਮੰਜੇ ਤੇ।
ਉਹੀ ਉਹਨਾਂ ਤੇ ਕਿੱਥੋਂ ਨੀਂਦ ਆਉਣੀ ਮੰਮੀ।
ਮੈਂ ਕਹਿੰਦੀ ਉਹ ਦੌਣ ਪਾਈਏ ਦੂਜੀਆਂ ਲਿਆ ਕੇ, ਦੌਣਾਂ ਦੂਜੀਆਂ।
ਹੈ ਦੌਣਾ।
ਆਹੋ, ਜਿਹੜੀਆਂ ਆ ਕੋਟਨ ਚਾਹੀਦੀਆਂ ਉਹ ਲਿਆ ਕੇ ਪਾਉਂਦੇ ਆ ਸੂਤਲੀ ਜਿਹੜੀਆਂ ਆਹ ਤਾਂ ਤੇ ਤਿਲਕਦੀ ਆ ਨਾ, ਇਹਨਾਂ ਢਿੱਲਾ ਹੋ ਜਾਂਦਾ ਵੀ ਮਾੜੇ ਜਿਹੇ ਬੈਠੋ ਆ ਦੋ ਮੰਗਾਉਂਦੇ ਆ ਨਾ।
ਅੱਛਾ, ਮੰਗਵਾ ਲਾਂਗੇ ਬਿਕਰਮ ਤੋਂ, ਜਾਂ ਤਾਂ ਫਿਰ ਥੋੜੇ ਥੋੜੇ ਕੁ ਦਿਨ ਰੁਕ ਜਾਂਦੇ ਆ, ਫਿਰ ਮੰਗਾ ਲਾਂਗੇ।
ਆਹੋ, ਰੋਕ ਕੇ ਮੰਗਾਉਂਦੇ ਆ।
ਹਾਏ ਰੱਬਾ, ਬਹੁਤ ਗਰਮੀ ਆ।
ਨਾਲੇ ਦੂਜੇ ਮੰਜੇ ਬਣਵਾ ਲੈਣੇ ਦੋ ਕੁ, ਤੇ ਬਾਹਰ ਬੰਦਾ ਪੈ ਜਾਂਦਾ ਹਨਾ।
ਹੈਂ, ਉਹੀ ਤਾਂ ਗੱਲ ਆ,
ਏਦਾਂ ਕਰਾਂਗੇ।
ਦੂਜੇ ਮੰਜੇ ਬਣਵਾਉਣੇ ਆ।
ਉਹ ਵੀ ਬਣਵਾਉਣੇ ਆ ਇੱਕ ਕਲੋਨੀ।
ਸਾਡੇ ਤਿੰਨ ਮੰਜੇ ਆ, ਇੱਕ ਕਲੋਨੀ ਆ।
ਭਾਵੇਂ ਤਾਈ ਤੇਰੀ ਵੀ ਕਹਿੰਦੀ ਕਹਿੰਦੀ ਮੰਜਾ ਪਿਆ ਕਰ ਲੈ ਜਾਂਦੀ, ਹੁਣ ਤਾਂ ਗਰਮੀਆਂ ਚ ਪੈ ਬਹਿ ਜਾਣਾ।
ਹੂੰ।
ਮੈਂ ਕਿਹਾ ਜੇ ਗੋਪੀ ਆਇਆ ਤੇ ਟਾਂਪੂ ਦੇ ਲੱਦ ਜੀ।
ਅੱਛਾ ਅੱਛਾ,
ਮੈਂ ਕਿਹਾ ਛੱਡ ਦੂਗਾ, ਫਿਰ ਬਣਵਾ ਲਾਂਗੇ
ਸਹੀ ਆ।
ਹਨਾ।
ਪਤਾ ਨੀ ਵਿਕਰਮ ਨੇ ਕਦੋਂ ਆਉਣਾ ਆ।
ਮੈਨੂੰ ਕਹਿੰਦਾ ਮੇਰੇ ਵਾਲ ਕੱਟ ਇਹਨਾਂ ਨੂੰ।
ਕੀ ਕਹਿੰਦਾ?
ਕਹਿੰਦਾ ਮੇਰੇ ਵਾਲ ਕੱਟ, ਫੇਰ ਮੇਰੇ ਵੀ ਕੱਟੇ। ਮੈਨੂੰ ਕਹਿੰਦਾ ਲੈ ਤੇਰੀ ਦਾੜੀ ਕੱਟਾਂ।
ਨੰਨੂ, ਦਾਦੀ ਦੇ ਵਾਲ ਕੱਟ ਤੇ
ਆਹੋ, ਦਾੜੀ ਵੀ ਕੱਟਦਾ ਸੀ।
ਆ ਗਿਆ।
ਮੇਰੀ ਦਾੜੀ ਕੱਟਦਾ ਸੀ ਏਦਾਂ।
ਦੇਖਿਓ, ਆਂਦਾ ਆਂਦਾ ਆਂਦਾ, ਦੇਖਿਓ ਡੌਨ ਸਾਹਿਬ।
ਕਹਿੰਦਾ ਮੇਰੀ ਵੀ ਦਾੜੀ ਕੱਟ, ਮੈਂ ਇਹਦੀ ਵੀ ਕੱਟੀ। ਆਹ ਲਓ,
ਵਾਲ ਕੱਟ ਦੋ ਦਾਦੀ ਦੇ।
ਕੱਟੋ, ਕੱਟਿਓ।
ਭੱਜ ਗਿਆ ਲੈ ਕੇ।
ਦੇਖੋ ਕਿੰਨਾ ਸ਼ੈਤਾਨ ਵਾ, ਬਹੁਤ ਤੇਜ਼ ਆ ਹਨਾ।
ਨੰਨੂ ਆ ਜਾਓ।
ਮਨਵੀਰ ਆ ਜਾ।
ਹੂੰ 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 ਕਹਿਣਾ ਪਤਾ ਨਹੀਂ ਕਿੱਥੋਂ ਸਿੱਖ ਗਿਆ।
ਕਹਿੰਦਾ ਕੁਲਫੀ ਹੋਰ ਲੈ ਕੇ ਦੇ, ਕੁਲਫੀ ਹੋਰ ਕਹਿੰਦਾ।
ਫੇਰ
ਮੈਂ ਕਿਹਾ ਹੁਣ ਭਾਈ ਆਊਗਾ ਲੈ ਕੇ ਦੂੰਗੀ। ਤੂੰ ਜਿਹੜਾ ਭਾਈ ਕਹਿੰਦੀ ਆਇਆ ਤਾਂ ਹੈ ਨੀ।
ਪਤਾ ਨਹੀਂ, ਮੈਂ ਉਹ ਉੱਥੇ ਰੋਡ ਜੇ ਤੇ ਦੇਖਿਆ ਸੀ ਕੋਈ ਖੜੇ।
ਉਹ ਕੁਲਫੀ ਉਹ ਨਹੀਂ, ਉਹ ਗੋਲ ਗੱਪਿਆਂ ਵਾਲਾ ਖੜਾ ਹੈ।
ਹਾਂ,
ਤੂੰ ਉਹ ਦੇਖਿਆ ਹੋਣਾ ਪਰੇ ਖੜਾ ਹੁੰਦਾ ਹੈ ਗੋਲ ਗੱਪੇ ਪੈਟਰੋਲ ਪੰਪ ਤੋਂ।
ਅੱਛਾ ਅੱਛਾ, ਉਹਨੇ ਲੰਘਣਾ ਹੁਣ
ਉਹ ਤੇ ਆਉਂਦਾ ਹੁੰਦਾ, ਐਨੂੰ ਜਾਂਦਾ ਨੀ ਹੁੰਦਾ ਭੋਪਰ ਨੂੰ।
ਆ, ਰੋਕ ਲਿਓ ਫਿਰ, ਇਹਨੂੰ ਲੈ ਦਾਂਗੇ ਗੋਲ ਗੱਪੇ ਲੈ ਦਾਂਗੇ।
ਆਹੋ, ਵੱਫੇ ਲੈ ਕੇ ਦੇਣੇ ਨੇ ਵੱਫੇ,
ਮੈਨੂੰ ਬੱਫੇ ਖਾਣੇ ਆ? ਕਿੰਨੇ?
ਗੋਲ ਗੱਪੇ
ਦੋ ਖਾਣੇ ਆ? ਓਏ ਤੈਨੂੰ ਮੁੜ ਕੇ ਇੱਧਰ ਆ, ਇੱਧਰ ਆ, ਬੱਬਾ ਸਾਫ ਕਰਾਂ।
ਦੋ ਹੀ ਲੈ ਕੇ ਦੇਣੇ, ਦੋ ਹੀ।
ਆਏ ਬੱਬਾ ਸਾਫ ਕਰਾਂ ਚੁੰਨੀ ਨਾਲ।
ਭਾਈ ਆਉ ਉਹ ਦੇਖ ਕੇ ਬੜਾ ਖੁਸ਼ ਹੋਇਆ, ਕਹਿੰਦਾ ਉਹਦੇ ਅਮਰੂਦ, ਕਹਿੰਦਾ ਉਹਦੇ ਅਮਰੂਦ ਆ।
ਕੀ ਕਹਿੰਦਾ?
ਮੈਂ ਕਿਹਾ ਉਹਨੂੰ ਹੱਥ ਨਾ ਲਾਈ, ਪਾਪਾ ਲੈ ਕੇ ਆਇਆ ਉਹਨੂੰ। ਹਾਂ, ਕਹਿੰਦਾ ਅੱਛਾ, ਉਹ ਲਾਗੇ ਨੀ ਗਿਆ, ਦੂਏ ਦੇਖਦਾ ਰਿਹਾ। ਹਾਂ ਹਾਂ।
ਵੀਰੇ।
ਹਾਂ, ਕੱਪੜੇ ਧੋਣੇ ਆ।
ਗੱਲ ਹੈਗੀ ਇਦਾਂ, ਮੈਨੂੰ ਟੀ-ਸ਼ਰਟ ਦੇ ਦੇ, ਪਾਣੀ ਦੇ ਦੇ, ਮੈਂ ਜਾਇਆ ਮੈਂ, ਠੀਕ ਆ?
ਕਿੱਦਾਂ?
ਜਿੰਮ ਨਹੀਂ ਜਾਂਦਾ, ਮੈਨੂੰ ਜਿੰਮ ਭੇਜਿਆ ਕਰ ਧੱਕੇ ਨਾਲ, ਠੀਕ ਆ? ਭੇਜਿਆ ਕਰੂੰਗੇ ਜਿੰਮ ਤੁਸੀਂ ਮੈਨੂੰ?
ਕਿਹੜੀ ਸ਼ਰਟ ਪਾਣੀ ਤੁਸੀਂ?
ਦੇ ਦਿਓ ਵਧੀਆ ਜੀ ਕੋਈ ਵੀ, ਹਾਫ ਬਾਜੂ ਦੇ ਦਿਓ ਜੀ। ਲਓ ਜੀ, ਜਿਹੜੀ ਫਾਈਨਲੀ ਸਾਡੀ ਦੁਕਾਨ ਦੇ ਜਿਹੜੇ ਬੋਰਡ ਆ ਆਪਾਂ ਬਣਾ ਲਏ ਆ। ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੇ ਸਾਡੀ ਦੁਕਾਨ ਦੇ ਬੋਰਡ? ਆਪਾਂ ਦੁਕਾਨ ਤੇ ਬੋਰਡ ਲਾ ਦਿੱਤਾ ਆ ਤੇ ਬਾਕੀ ਹੌਲੀ ਹੌਲੀ ਦੁਕਾਨ ਦਾ ਕੰਮ ਆਪਣਾ ਮਤਲਬ ਸਬਜ਼ੀ ਦਾ ਕੰਮ ਹੌਲੀ ਹੌਲੀ ਵਧੀਆ ਕਰਾਂਗੇ। ਹੌਲੀ ਹੌਲੀ ਫਰਿੱਜ ਲੈ ਕੇ ਆਵਾਂਗੇ ਤੇ ਹੌਲੀ ਹੌਲੀ ਸਾਰਾ ਕੁਝ ਵਧੀਆ ਕਰਾਂਗੇ। ਤੇ ਸੋ ਤੁਹਾਨੂੰ ਕਿੱਦਾਂ ਲੱਗਾ, ਬੋਰਡ ਰੱਖਣਾ ਜ਼ਰੂਰੀ ਹੈਗਾ ਜਾਂ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਜਿਹੜਾ ਬੋਰਡ ਆਪਾਂ ਲਾਇਆ ਆ, ਇਹ ਸਹੀ ਕੰਮ ਆ, ਬੋਰਡ ਲਾਉਣਾ ਚਾਹੀਦਾ ਸੀ ਵੀ, ਜ਼ਰੂਰ ਦੱਸਿਓ। ਤੇ ਬਾਕੀ ਬੋਰਡ ਲੱਗ ਗਿਆ ਆ, ਮੰਮੀ ਹੁਣੀ ਬੈਠੇ ਆ ਤੇ ਪ੍ਰੀਤ ਨਹਾ ਨੂੰ ਕੇ ਬੈਠੂਗੀ। ਮੈਂ ਦਾਦੀ ਕੋ ਜਾ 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 ਦਾਦੀ ਕੋ ਜਾ, ਦਾਦੀ ਕੋ।
ਇਹ ਕੀ ਬਣ ਗਿਆ ਓਏ? ਪਾਪਾ ਸੋਹਣਾ ਗਾਗਰਾ ਨੰਨੂ।
ਰੁਮਾਲ ਦਿਖਾਉਣਾ ਆ। ਲੋ ਜੀ, ਇੱਧਰ ਦੇਖੋ ਜੀ।
ਨੰਨੂ ਸੋਹਣਾ ਗਾਗਰਾ।
ਮੈਨੂੰ ਦਿਖਾਈ ਤਾਂ ਰੁਮਾਲ ਕਿੱਦਾਂ ਲੱਗਦਾ, ਦਿਖਾ ਤਾਂ। ਉਹ ਲੈ ਲੈ ਉਹ ਬੁੱਬੇ ਓਏ,
ਨੰਨੂ ਤਾਂ ਘੈਂਟ ਲੱਗਦਾ।
ਮੈਨੂੰ ਤਾਂ ਲੱਗਦਾ ਪੂਰਾ ਸਿਰਾ।
ਘੈਂਟ।